ਕਾਂਗਰਸ ਨੂੰ ਲੱਗਾ ਵੱਡਾ ਝਟਕਾ, ਬੀਬੀ ਰਾਜਿੰਦਰ ਕੌਰ ਲਿਬੜਾ ਵੱਡੀ ਗਿਣਤੀ ਵਿੱਚ ਆਪਣੇ ਸਮਰਥਕਾਂ ਸਮੇਤ ਆਪ ਵਿੱਚ ਹੋਏ ਸ਼ਾਮਲ। ਹਲਕੇ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਬਹੁਤ ਵੱਡਾ ਥਲ ਮਿਲਿਆ ਜਦੋਂ ਕਾਂਗਰਸ ਪਾਰਟੀ ਦੇ ਪੰਜਾਬ ਸਟੇਟ ਵਮੈਨ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬੀਬੀ ਰਜਿੰਦਰ ਕੌਰ ਲਿਬੜਾ ਆਪਣੇ ਨਾਲ ਵੱਡੀ ਗਿਣਤੀ ਸਮਰਥਕਾਂ ਨੂੰ ਲੈ ਕੇ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਦੀ ਹਾਜ਼ਰੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਆਪ ਦੇ ਸੂਬਾ ਮੀਤ ਪ੍ਰਧਾਨ ਅਤੇ ਵਿਧਾਇਕ ਤਰੁਣਪ੍ਰੀਤ ਸਿੰਘ ਸੋਧ ਵੱਲੋਂ ਬੀਬੀ ਰਾਜਿੰਦਰ ਕੌਰ ਲਿਬੜਾ, ਦਲਜੀਤ ਕੌਰ, ਮਨਜੀਤ ਕੌਰ, ਬਲਵਿੰਦਰ ਕੌਰ, ਬਲਜਿੰਦਰ ਕੌਰ, ਨੇਤਰ ਕੌਰ, ਚਰਨਜੀਤ ਕੌਰ, ਗੀਤਾ ਸ਼ਰਮਾ, ਰਮਾ ਸ਼ਰਮਾ, ਪਰਮਜੀਤ ਕੌਰ, ਸਰਲਾ ਰਾਣੀ, ਸੀਮਾ ਲਿਬੜਾ, ਗੀਤਾਂਜਲੀ ਲਿਬੜਾ, ਰਣਜੀਤ ਕੌਰ, ਸੁਰਿੰਦਰ ਕੌਰ, ਪਰਮਜੀਤ ਕੌਰ, ਹਨੀ ਲਿਬੜਾ, ਤਰਸ਼ ਲਿਬੜਾ, ਗੁਣੀਤਜੀਤ ਢਿੱਲੋਂ, ਬਾਠ ਮਾਨਕੀ, ਦਿਲਪ੍ਰੀਤ ਸਿੰਘ ਆਦਿ ਦੇ ਸਿਰੋਪਾ ਪਾ ਕੇ ਸਾਰਿਆਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਮਨਰੀਤ ਸਿੰਘ ਨਾਗਰਾ ਐਡਵੋਕੇਟ, ਕਰਮ ਚੰਦ ਸ਼ਰਮਾ, ਅਮਰਦੀਪ ਸਿੰਘ ਪੁਰੇਵਾਲ, ਪੀ ਏ ਮਹੇਸ਼ ਕੁਮਾਰ, ਗੁਰਜੀਤ ਗਿੱਲ ਘੋਗਾ, ਡਾਕਟਰ ਅਵਤਾਰ ਸਿੰਘ, ਬਾਬਾ ਪ੍ਰੀਤਮ, ਪਰਾਗ ਬੱਤਾ, ਲਖਵੀਰ ਸਿੰਘ ਗਿੱਲ ਕਾਲਾ, ਪੁਨੀਤ ਖੱਟੜ, ਮਨੀ ਸ਼ਰਮਾ ਹਾਜ਼ਰ ਸਨ। ਇਸ ਮੌਕੇ ਵਿਧਾਇਕ ਸੌਦ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਸਵਾਗਤ ਕੀਤਾ ਅਤੇ ਆਉਣ ਵਾਲੀ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਨੂੰ ਬਣਦਾ ਰੁਤਬਾ ਅਤੇ ਸਤਿਕਾਰ ਦਿੱਤਾ ਜਾਵੇਗਾ।
ਸੋਹਣ ਜੀ ਤੇ ਉਹਨਾਂ ਦੇ ਪਿਤਾ ਜੀ ਭੁਪਿੰਦਰ ਸਿੰਘ ਸੋਹਣ ਜੀ, ਭਿੰਦਰਵੀਰ ਜੀ, ਬਾਬਾ ਜੀ, ਕਰਮਜੀਤ ਸਿੰਘ ਜੀ ਤੇ ਪੁਰੇਵਾਲ ਸਾਹਿਬ ਜੀ ਤੇ ਮੇਰੀਆਂ ਮਹੱਲੇ ਦੀਆਂ ਛੋਟੇ ਬਹਾਦਰ ਨਗਰ ਦੀਆਂ ਮੇਰੀਆਂ ਭੈਣਾਂ, ਜਿਹੜਾ ਮੇਰੇ ਹਮੇਸ਼ਾ ਸਾਥ ਦਿੰਦੀਆਂ ਨੇ। ਮੈਂ ਅੱਜ ਤਨ ਦਿਲੋਂ ਵਾਅਦਾ ਕਰਦੀ ਹਾਂ ਐਮਐਲਏ ਸਾਹਿਬ ਨਾਲ ਕਿ ਮੈਂ ਜੋ ਵੀ ਤੁਸੀਂ ਮੈਨੂੰ ਪਾਰਟੀ ਦੀ ਸੇਵਾ ਦਵੋਗੇ, ਮੈਂ ਤਨ ਦਿਲੋਂ ਨਿਭਾਵਾਂਗੀ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰਾਂ, ਕਿਉਂਕਿ ਸੀਐਮ ਸਾਹਿਬ ਜੀ।
ਅੱਜ ਦੀ ਇਸ ਜੁਆਇਨਿੰਗ ਸਮਾਰੋਹ ਦੇ ਵਿੱਚ ਪਹੁੰਚੀਆਂ ਮਾਤਾਵਾਂ ਤੇ ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਬੱਚਿਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਡਮ ਰਜਿੰਦਰ ਕੌਰ ਲਿਬੜਾ ਜੀ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਉਂਦੇ ਹੋਏ ਇੰਨੀਆਂ ਜ਼ਿਆਦਾ ਸ- ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਆਪਣੇ ਨਾਲ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਲੈ ਕੇ ਜੁਆਇਨਿੰਗ ਕੀਤੀ ਹੈ। ਬਹੁਤ ਜਲਦੀ ਆਮ ਆਦਮੀ ਪਾਰਟੀ ਇਹਨਾਂ ਦੇ ਕੱਦ ਨੂੰ ਦੇਖਦੇ ਹੋਏ ਇਹਨਾਂ ਨੂੰ ਬਹੁਤ ਚੰਗਾ ਉੱਚਾ ਪਦ ਵੀ ਦਊਗੀ, ਮੈਨੂੰ ਇਸ ਗੱਲ ਦਾ ਭਰੋਸਾ ਹੈ। ਇਸ ਦੇ ਨਾਲ ਨਾਲ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਅਗਵਾਈ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ, ਅਸੀਂ ਚਾਰ ਵਾਅਦੇ ਕੀਤੇ ਸੀ ਜਦੋਂ ਅਸੀਂ ਇਲੈਕਸ਼ਨ ਦੇ ਲਈ ਤੁਹਾਡੇ ਕੋਲ ਝੋਲੀਆਂ ਅੱਡ ਕੇ ਵੋਟਾਂ ਮੰਗਣ ਆਏ ਸੀ। ਸਾਡਾ ਪਹਿਲਾ ਵਾਅਦਾ ਸੀ ਕਿ ਅਸੀਂ ਬੱਚਿਆਂ ਨੂੰ ਸਿੱਖਿਆ ਦੇਵਾਂਗੇ। ਸਾਡਾ ਦੂਸਰਾ ਵਾਅਦਾ ਸੀ ਅਸੀਂ ਅਸੀਂ ਲੋਕਾਂ ਨੂੰ ਇਲਾਜ ਦੇਵਾਂਗੇ, ਉਹ ਵੀ ਫ੍ਰੀ 'ਚ। ਤੀਜਾ ਵਾਅਦਾ ਸੀ ਅਸੀਂ ਹਰ ਘਰ ਨੂੰ ਬਿਜਲੀ ਦੇਵਾਂਗੇ, ਤਿੰਨ ਸੌ ਯੂਨਿਟ ਬਿਜਲੀ ਦਾ ਫ੍ਰੀ ਦੇਵਾਂਗੇ। ਚੌਥਾ ਵਾਅਦਾ ਸੀ ਸਾਡਾ ਕਿ ਅਸੀਂ ਆਪਣੀਆਂ ਮਾਤਾਵਾਂ ਤੇ ਭੈਣਾਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਤੇ ਹੈ, ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਮਹੀਨੇ ਦਾ ਦੇਵਾਂਗੇ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਅਸੀਂ ਆਪਣੇ ਤਿੰਨ ਵਾਅਦੇ ਦੋ ਸਾਲਾਂ ਤੋਂ ਪਹਿਲਾਂ ਪਹਿਲਾਂ ਪੂਰੇ ਕਰਤੇ, ਜਿਹਦੇ ਵਿੱਚ ਸਭ ਤੋਂ ਪਹਿਲਾ ਵਾਅਦਾ ਅਸੀਂ ਬਿਜਲੀ ਦਾ ਪੂਰਾ ਕੀਤਾ। ਅੱਜ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸੌ ਦੇ ਵਿੱਚੋਂ ਨੱਬੇ ਘਰਾਂ ਦਾ, ਭਾਵ ਨੱਬੇ ਪਰਸੈਂਟ ਘਰਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆਉਂਦਾ। ਤੇ ਇਸ ਤੋਂ ਬਾਅਦ ਚੋਂ ਸਾਡਾ ਦੂਸਰਾ ਵਾਅਦਾ ਸੀ ਸਿਹਤ ਦਾ। ਆਪਣੇ ਖੰਨੇ ਹਲਕੇ ਦੀ ਗੱਲ ਕਰੀਏ ਤਾਂ ਉਰੇ ਛੇ ਮੁਹੱਲਾ ਕਲੀਨਿਕ ਤੁਹਾਡੀ ਸੇਵਾ 'ਚ ਸਮਰਪਿਤ ਨੇ। ਪੂਰੇ ਪੰਜਾਬ ਦੇ ਅੰਦਰ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਚੱਲ ਰਿਹਾ, ਜਿੱਥੇ ਚਾਲੀ ਕਿਸਮ ਦੇ ਟੈਸਟ, ਪਚਾਨਵੇਂ ਕਿਸਮ ਦੀਆਂ ਦਵਾਈਆਂ ਤੇ ਡਾਕਟਰ ਦੀਆਂ ਫੀਸਾਂ ਮਾਫ ਨੇ ਔਰ ਬੜੀ ਸ਼ਾਨਦਾਰ ਦਵਾਈ ਮਿਲਦੀ ਹੈ। ਔਰ ਜੇ ਕਿਤੇ ਤੁਸੀਂ ਉਹਨਾਂ ਦੇ ਟ੍ਰੀਟਮੈਂਟ ਦਾ ਤਰੀਕਾ ਦੇਖੋ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਜਾਣੀ ਕਿ ਉੱਥੇ ਟਰੀਟ ਕੀਤਾ ਜਾਂਦਾ। ਔਰ ਇਹ ਪੂਰੇ ਕੰਮ ਰੁਕਿਆ ਨਹੀਂ, ਹਲੇ ਛੇ ਖੁੱਲੇ ਨੇ। ਆਉਣ ਵਾਲੇ ਸਮੇਂ 'ਚ ਅਗਲੇ ਸਾਲ ਤੱਕ ਜੇ ਪ੍ਰਮਾਤਮਾ ਦੀ ਕਿਰਪਾ ਰਹੀ, ਅਸੀਂ ਹੋਰ ਬਹੁਤ ਸਾਰੇ ਏਰੀਆ ਦੇ ਅੰਦਰ ਐਸੇ ਜਗ੍ਹਾ ਤੇ ਮੁਹੱਲਾ ਕਲੀਨਿਕ ਖੋਲਾਂਗੇ ਜਿੱਥੇ ਲੋਕਾਂ ਨੂੰ ਸਹੀ ਮਾਇਨੇ 'ਚ ਸਿਹਤ ਸਹੂਲਤਾਂ ਦੀ ਜ਼ਰੂਰਤ ਹੈ। ਫਿਰ ਤੀਜਾ ਵਾਅਦਾ ਅਸੀਂ ਕੀਤਾ ਸੀ ਸਿੱਖਿਆ ਦਾ। ਮੈਂ ਸਿੱਖਿਆ ਦੇ ਖੇਤਰ 'ਚ ਇੱਕ ਗੱਲ ਦੱਸਣੀ ਚਾਹੁੰਦਾ ਕਿ ਹਰ ਬੰਦਾ ਪ੍ਰਾਈਵੇਟ ਸਕੂਲ 'ਚ ਭੱਜਦਾ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾਉਣ ਨੂੰ, ਪਰ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਜ਼ਮਾਨਾ ਸੀ ਕੋਈ ਕਿ ਸਰਕਾਰੀ ਸਕੂਲਾਂ ਦਾ ਇੱਕ ਮਿਆਰ ਹੁੰਦਾ ਸੀ। ਸਾਡੇ ਦਾਦੇ ਪੜਦਾਦੇ, ਸਾਡੇ ਪਿਤਾ ਜੀ ਉਹਨੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਪਰ ਸਰਕਾਰੀ ਸਕੂਲਾਂ ਦਾ ਮਿਆਰ ਐਡਾ ਥੱਲੇ ਗਿਰ ਗਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਣਾ ਹੀ ਨਹੀਂ ਚਾਹੁੰਦੇ, ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ ਹਾਂ। ਔਰ ਉੱਥੇ ਕਸੂਰ ਵੀ ਕਿਸੇ ਦਾ ਨਹੀਂ ਸੀ, ਕਿਉਂਕਿ ਸੱਚ ਦੇ ਵਿੱਚ ਇਹ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ ਦਾ ਜਿਹੜਾ ਡਿਫਰੈਂਸ ਸੀ ਬਹੁਤ ਜ਼ਿਆਦਾ ਹੈ। ਫੈਸਿਲਿਟੀਜ਼ ਦਾ, ਬੱਸਾਂ ਦਾ, ਟੀਚਰਸ ਦਾ, ਵਰਦੀਆਂ ਦਾ, ਹਾਈਜੀਨ ਦਾ, ਕਲਾਸਰੂਮਸ ਦਾ, ਪੜ੍ਹਾਉਣ ਦੇ ਤਰੀਕੇ ਦਾ, ਬੁੱਕਸ ਦਾ, ਹਰ ਚੀਜ਼ ਦਾ ਫਰਕ ਸੀ। ਔਰ ਇਹ ਕਿਹਨੇ ਕੀਤਾ ਇੰਨਾ ਮਾੜਾ ਹਾਲ ਸਰਕਾਰੀ ਸਕੂਲਾਂ ਦਾ? ਅੱਗੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਡਾਕਟਰ ਬਣਦੇ ਸੀ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਆਈਪੀਐਸ ਬਣਦੇ ਸੀ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਆਈਏਐਸ ਬਣਦੇ ਸੀ।
ਪਰ ਹੁਣ ਸਰਕਾਰੀ ਸਕੂਲ ਪਿਛਲੇ ਦਸ ਸਾਲਾਂ ਤੋਂ, ਮਤਲਬ ਕਿ ਜਿਹੜੀ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਪਹਿਲਾਂ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਐਨੇ ਮੂੰਹ ਤੇ ਮੂੰਹ ਸਰਕਾਰੀ ਸਕੂਲਾਂ ਦਾ ਗ੍ਰਾਫ ਗਿਰ ਗਿਆ ਕਿ ਕੋਈ ਸਰਕਾਰੀ ਸਕੂਲ ਦਾ ਨਾਮ ਲੈਣ ਨੂੰ ਤਿਆਰ ਨਹੀਂ ਸੀ। ਪਰ ਜਿਸ ਦਿਨ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਪਨਾ ਹੈ ਕਿ ਆਪਾਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਜਿਵੇਂ ਦਿੱਲੀ ਦੀ ਤੌਰ ਤੇ, ਅੱਜ ਦਿੱਲੀ ਦੇ ਸਰਕਾਰੀ ਸਕੂਲ ਜੇ ਦੇਖੋ ਤਾਂ ਪ੍ਰਾਈਵੇਟ ਸਕੂਲ ਉਹਦੇ ਅੱਗੇ ਕੁਝ ਵੀ ਨਹੀਂ, ਕੁਝ ਵੀ, ਐਨੇ ਸੋਹਣੇ ਬਣਾਏ ਹੋਏ ਨੇ। ਤਾਂ ਸਾਡਾ ਸੁਪਨਾ ਸੀ ਅਸੀਂ ਪੰਜਾਬ 'ਚ ਕਿਉਂ ਨਹੀਂ ਬਣਾ ਸਕਦੇ? ਅਸੀਂ ਪੰਜਾਬ ਦੇ ਸਕੂਲਾਂ ਲਈ ਨੁਹਾਰ ਬਦਲਣ ਜਾ ਰਹੇ ਹਾਂ, ਜਿਹਦੇ ਵਿੱਚ ਅੱਜ ਤੱਕ ਦੀ ਇਤਿਹਾਸ ਦੇ ਅੰਦਰ ਸਭ ਤੋਂ ਵੱਡੀ ਜੇ ਖੰਨੇ ਲਈ ਕੋਈ ਸਿੱਖਿਆ ਦੀ ਗ੍ਰਾਂਟ ਲੈ ਕੇ ਆਇਆ, ਸਿੱਖਿਆ ਦੀ, ਸਿਰਫ ਓਨਲੀ ਫੋਰ ਐਜੂਕੇਸ਼ਨ ਨੌਂ ਕਰੋੜ ਅਠੱਤੀ ਲੱਖ ਰੁਪਏ ਦੀ ਗ੍ਰਾਂਟ ਮੈਂ ਲੈ ਕੇ ਆਇਆ ਜੀ, ਨੌਂ ਕਰੋੜ ਅਠੱਤੀ ਲੱਖ। ਜਿੱਥੇ ਸਰਕਾਰੀ ਸਕੂਲ ਦੇ ਜਿੰਨੇ ਬਾਉਂਡਰੀ ਵਾਲ ਜਿਹਦੀ ਨਹੀਂ ਸੀ ਉਹਦੀ ਬਾਉਂਡਰੀ ਵਾਲ ਕਰਵਾ ਰਹੇ ਹਾਂ, ਜਿਹਦੇ ਵਿੱਚ ਕਮਰੇ ਨਹੀਂ ਸੀ ਕਮਰੇ ਬਣਵਾ ਰਹੇ ਹਾਂ, ਜਿਨ੍ਹਾਂ ਦੀਆਂ ਛੱਤਾਂ ਠੀਕ ਨਹੀਂ ਸੀ ਛੱਤਾਂ ਠੀਕ ਕਰਾ ਰਹੇ ਹਾਂ, ਜਿੱਥੇ ਬਾਥਰੂਮ ਲੈਟਰਨ ਨਹੀਂ ਸੀ ਉੱਥੇ ਬਾਥਰੂਮ ਵਗੈਰਾ ਬਣਵਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਮਾਰਟ ਕਲਾਸਰੂਮ ਨਹੀਂ ਸੀ ਸਮਾਰਟ ਕਲਾਸਰੂਮ ਬਣਾ ਰਹੇ ਹਾਂ। ਉਰੇ ਹੀ ਬਸ ਨਹੀਂ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ, ਖੰਨੇ ਦੇ ਅੰਦਰ government girl senior secondary school, ਜਿਹਨੂੰ ਲਾਲ ਆਪਣੇ ਕਿਸ਼ੋਰੀ ਲਾਲ ਜੇਠੀ ਸੀਨੀਅਰ ਸੈਕੰਡਰੀ ਸਕੂਲ ਕਹਿੰਦੇ ਆ, ਇਹ ਸਕੂਲ ਨੂੰ ਕੋਐਡ ਕਰਾਉਣ ਤੋਂ ਬਾਅਦ ਚੋਂ ਇਸ ਸਕੂਲ ਦਾ ਕੰਟਰੈਕਟ ਅਸੀਂ ਗਲਾਡਾ ਨੂੰ ਦੇਤਾ, ਗ੍ਰੇਟਰ ਲੁਧਿਆਣਾ ਨੂੰ। ਔਰ ਇਸ ਸਕੂਲ ਦੇ ਉੱਤੇ ਸਾਡਾ ਵੀਹ ਕਰੋੜ ਰੁਪਏ ਦਾ ਬਜਟ ਹੈ, ਵੀਹ ਕਰੋੜ ਦਾ, ਧਿਆਨ ਨਾਲ ਸੁਣਿਓ, ਵੀਹ ਕਰੋੜ ਦਾ। ਔਰ ਇਹ ਸਕੂਲ ਆਫ ਐਮੀਨੈਂਸ ਤਿਆਰ ਕਰ ਰਹੇ ਹਾਂ ਅਸੀਂ, ਸਕੂਲ ਆਫ ਐਮੀਨੈਂਸ। ਇਹ ਜਿਸ ਦਿਨ ਸਕੂਲ ਬਣ ਕੇ ਤਿਆਰ ਹੋ ਗਿਆ, ਜਿਸ ਦਿਨ ਇਹ ਸਕੂਲ ਬਣ ਕੇ ਤਿਆਰ ਹੋ ਗਿਆ, ਸਾਡਾ ਦੋ ਸਾਲ ਦਾ ਪ੍ਰੋਜੈਕਟ ਹੈ ਇਹ। ਅੱਜ ਜੇ ਤੁਸੀਂ ਜਾਓ, ਯਾਰ ਬੰਦ ਕਰ ਦੋ।